ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ GTV network ਤੇ ਮੈਂ ਹਾਂ ਖੇਤਪਾਲ ਸਿੰਘ ਦੀ। ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਦੀ ਵਿਸ਼ੇਸ਼ ਮੌਜੂਦਗੀ 'ਚ ਨਗਰ ਪੰਚਾਇਤ ਕੋਟ ਈਸੇ ਖਾਂ ਦੀ ਬੀਤੇ ਦਿਨੀ ਵਿਕਾਸ ਕਾਰਜਾਂ ਨੂੰ ਲੈ ਕੇ ਇੱਕ ਅਹਿਮ ਬੈਠਕ ਹੋਈ, ਜਿਸ ਵਿੱਚ ਕਾਰਜ ਸਾਧਕ ਅਫਸਰ ਅਮਰਿੰਦਰ ਸਿੰਘ, ਨਗਰ ਪੰਚਾਇਤ ਪ੍ਰਧਾਨ ਸ਼ਿੰਦਰ ਕੌਰ, ਵਾਈਸ ਪ੍ਰਧਾਨ ਸੁਮੀਤ ਕੁਮਾਰ ਬਿੱਟੂ ਮਲਹੋਤਰਾ ਤੇ ਕੌਂਸਲਰ ਮੌਜੂਦ ਰਹੇ। ਨਗਰ ਪੰਚਾਇਤ ਦੇ ਕੰਮਾਂ ਲਈ ਕਰੀਬ ਸੋਲਾਂ ਪੁਆਇੰਟ ਪੰਜਾਹ ਲੱਖ ਦੀ ਲਾਗਤ ਨਾਲ ਲਿਆਂਦੇ ਗਏ ਨਵੇਂ ਟਰੈਕਟਰ ਦੀ ਸ਼ੁਰੂਆਤ ਲਈ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਵੱਲੋਂ ਰਸਮੀ ਝੰਡੀ ਵਿਖਾਈ ਗਈ। ਹਾਂਜੀ ਪ੍ਰਧਾਨ ਜੀ, ਅੱਜ ਦੀ ਕਾਰਵਾਈ ਦੀ ਦਿਓ ਜਾਣਕਾਰੀ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਦਵਿੰਦਰਜੀਤ ਸਿੰਘ ਜੀ ਲਾਡੀ ਢੋਸ, ਜੋ ਕਿ ਸਾਡੇ ਹਲਕੇ ਦੇ ਵਿਧਾਇਕ ਹਨ, ਕੋਟ ਈਸੇ ਖਾਂ ਅੱਜ ਹਾਊਸ ਦੀ ਮੀਟਿੰਗ ਕੀਤੀ ਗਈ ਹੈ ਅਤੇ ਸ਼ਹਿਰ ਦੇ ਵੱਖ-ਵੱਖ ਕੰਮ ਪਾਸ ਕੀਤੇ ਗਏ ਅਤੇ ਪਿਛਲੇ ਤਿੰਨ ਕਰੋੜ ਅਤੇ ਉੱਨੀ ਲੱਖ ਦੀ ਲਾਗਤ ਨਾਲ ਜੋ ਸਾਨੂੰ ਪੰਜਾਬ ਸਰਕਾਰ ਨੇ ਗ੍ਰਾਂਟ ਦਿੱਤੀ ਹੈ, ਅਸੀਂ ਅੱਜ ਉਹ ਕੰਮ ਸਾਰੇ ਸ਼ੁਰੂ ਕਰਵਾ ਦਿੱਤੇ ਗਏ ਹਨ ਐਮਐਲਏ ਸਾਹਿਬ ਦੀ ਅਗਵਾਈ ਹੇਠ। ਤੇ ਸਾਡੀ ਸਾਰੀ ਟੀਮ, ਸਾਡੇ ਵਾਈਸ ਪ੍ਰਧਾਨ ਜੀ ਅਤੇ ਸਾਡੇ ਅ, ਮਹਿਲਾ ਵਿੰਗ ਤੋਂ ਅਤੇ ਕੌਂਸਲਰ ਅਤੇ ਹੋਰ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਹਾਜ਼ਰ ਰਹੇ ਤੇ ਅਸੀਂ ਐਮਐਲਏ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਕੰਮਾਂ ਨੂੰ ਪਹਿਲ ਦਿੱਤੀ ਅਤੇ ਅੱਜ ਟੱਕ ਲਾ ਕੇ ਕੰਮ ਸ਼ੁਰੂ ਕਰਵਾਏ।
ਜਿਸ ਤਰ੍ਹਾਂ ਕਿ ਮੇਰੇ ਛੋਟੇ ਵੀਰ ਨੇ ਤੁਹਾਨੂੰ ਬੜੇ ਸੰਖੇਪ ਰੂਪ ਵਿੱਚ ਸਾਰੀਆਂ ਗੱਲਾਂ ਦੱਸ ਹੀ ਦਿੱਤੀਆਂ ਹਨ। ਅੱਜ ਤਿੰਨ ਕਰੋੜ ਤੇਰਾਂ ਲੱਖ ਤੇਰਾਂ ਹਜ਼ਾਰ ਰੁਪਏ ਦੀ ਜਿਹੜੀ ਸਾਨੂੰ ਭਗਵੰਤ ਮਾਨ ਸਰਕਾਰ, ਸਾਡੇ ਮੁੱਖ ਮੰਤਰੀ, ਉਹਨਾਂ ਵੱਲੋਂ ਇੱਕ ਗ੍ਰਾਂਟ ਆਈ ਸੀ ਪਿਛਲੇ ਦਿਨੀ, ਔਰ ਉਹਦੇ ਵਿੱਚ ਕੋਟ ਈਸੇ ਖਾਂ ਦੇ ਮੇਨ ਜਿਹੜੇ ਕੰਮ ਸੀ ਸਾਡੇ, ਉਦੋਂ ਸਟੇਡੀਅਮ ਸੀ ਤਕਰੀਬਨ ਡੇਢ ਕਰੋੜ ਦੇ ਕਰੀਬ, ਉਹ ਐਮਐਲਏ ਸਾਹਿਬ ਉਦੋਂ ਸ਼ੁਰੂਆਤ ਕਰਾ ਗਏ ਸਨ। ਔਰ ਤਕਰੀਬਨ ਸਵਾ ਤੋਂ ਲੈ ਕੇ ਡੇਢ ਕਰੋੜ ਦੇ ਜਿਹੜੇ ਕੰਮ ਹੈ, ਉਹ ਅੱਜ ਅਸੀਂ ਸਮੁੱਚੀ ਜਿੰਨੀ ਅਸੀਂ ਟੀਮ ਖੜੇ ਆ, ਕੌਂਸਲਰ ਸਾਹਿਬਾਨ ਆ, ਸਾਡੇ ਪ੍ਰਧਾਨ ਜੀ ਖੜੇ ਹਨ ਔਰ ਜਿੰਨੇ ਵੀ ਹੋਰ ਸਾਡੇ ਸਮਾਜ ਸੇਵੀ ਖੜੇ ਹਨ, ਉਹ ਜਿਹੜੀ ਅੱਜ ਅਸੀਂ ਸਾਂਝੇ ਤੌਰ ਤੇ, ਕਿਉਂਕਿ ਜਿੰਨੇ ਵੀ ਅਸੀਂ ਕੌਂਸਲਰ ਆ, ਸਾਰੇ ਇਕਮੁੱਠ ਹੋ ਕੇ ਅੱਜ ਅਸੀਂ ਇੱਥੇ ਜਿਹੜੇ ਉਹ ਕੰਮਾਂ ਦੀ ਸ਼ੁਰੂਆਤ ਕਰ ਦਿੱਤੀ ਹੈ। ਔਰ ਇਹਦੇ ਵਿੱਚ ਮੈਂ ਤੁਹਾਨੂੰ ਜਾਣਕਾਰੀ ਇੱਕ ਹੋਰ ਦੇਣਾ ਚਾਹਣਾ, ਕਿਉਂਕਿ ਸਾਡੇ ਜੂਨੀਅਰ ਦਾ ਇੱਕ ਟਰੈਕਟਰ ਜਿਹੜਾ ਉਹ ਐਮਐਲਏ ਸਾਹਿਬ ਨੇ ਅੱਜ ਉਹਨੂੰ ਇੱਕ ਹਰੀ ਝੰਡੀ ਦਿੱਤੀ ਹੈ, ਕਿਉਂਕਿ ਇਹਦੇ ਵਿੱਚ ਸਾਨੂੰ ਜੇਸੀਬੀ ਦੇ ਬਹੁਤ ਜ਼ਿਆਦਾ ਖਰਚੇ ਪੈਂਦੇ ਸਨ ਔਰ ਇਹਦੇ ਨਾਲ ਅਸੀਂ ਇੱਕ ਕਾਜ ਨਾਲ ਦੋ, ਇੱਕ ਤੀਰ ਨਾਲ ਦੋ ਨਿਸ਼ਾਨੇ ਕਰਾਂਗੇ, ਕਿਉਂਕਿ ਨਾਲ ਤਾਂ ਟਰੈਕਟਰ ਦਾ ਵੀ ਸਾਨੂੰ ਇਹ ਕੰਮ ਦਊਗਾ, ਨਾਲ ਜੇਸੀਬੀ ਤੌਰ ਤੇ ਜਿਵੇਂ ਦੇ ਅੱਗੇ ਰੋਡਰ ਲੱਗਾ ਉਹ ਵੀ ਅਸੀਂ ਕੰਮ ਕਰਾਂਗੇ। ਸਾਨੂੰ ਆਉਣ ਵਾਲੇ ਸ਼ਹਿਰ ਦੇ ਵਿੱਚ ਜਿਵੇਂ ਸਫਾਈ ਦੀ ਸਮੱਸਿਆ ਜਾਂ ਕਈ ਜਗ੍ਹਾ ਤੇ ਸਾਨੂੰ ਕੋਈ ਮਲਬਾ ਪਿਆ ਹੁੰਦਾ, ਉਹਦੇ ਵਿੱਚ ਦਿੱਕਤ ਆਉਂਦੀ ਸੀ ਅੱਗੇ, ਉਹ ਜਿਹੜਾ ਅੱਜ ਅਸੀਂ ਹਰੀ ਹਰੀ ਝੰਡੀ ਦੇ ਦਿੱਤੀ ਐਮਐਲਏ ਸਾਹਿਬ ਨੇ, ਉਹ ਵੀ ਜਿਹੜਾ ਅੱਜ ਸ਼ੁਰੂਆਤ ਹੁੰਦੀ ਹੋ ਗਈ ਹੈ ਜੀ।
ਪ੍ਰਧਾਨ ਜੀ, ਜਿਸ ਤਰ੍ਹਾਂ ਪਿਛਲੇ ਦਿਨੀ ਚੱਲਿਆ ਸੀਗਾ ਸਫਾਈ ਅਭਿਆਨ, ਜਿਹੜੇ ਕਬਜ਼ੇ ਹਟਾਏ ਗਏ ਸੀਗੇ ਸ਼ਹਿਰ ਤੋਂ, ਉਹ ਤਕਰੀਬਨ ਫੇਰ ਹੁਣ ਚੁੱਪ ਚਾਂਦ ਜਿਹਾ ਹੋ ਗਿਆ।
ਵੇਖੋ ਜੀ, ਉਹ ਤਾਂ ਈਓ ਸਾਹਿਬ ਨੂੰ ਇਹਨਾਂ ਬਾਰੇ ਪਤਾ ਵੀ, ਇੰਸਪੈਕਟਰ ਸਾਹਿਬ ਖੜੇ ਆ। ਵੈਸੇ ਪ੍ਰੋਪਰ ਚੈਨਲ ਉਹ ਕੰਮ ਚੱਲਦਾ ਪਿਆ। ਬਹੁਤ ਜ਼ਿਆਦਾ ਸਮੱਸਿਆ ਜਿਹੜੀ ਸੀ ਉਹ ਹੱਲ ਹੋ ਚੁੱਕੀ ਹੈ। ਬਾਕੀ ਜੋ ਇਹਦੇ ਵਿੱਚ ਜਿਹੜਾ ਸਾਥ ਹੈ, ਉਹ ਜਿਹੜੀ ਪਬਲਿਕ ਨੂੰ ਵੀ ਦੇਣਾ ਚਾਹੀਦਾ ਤੇ ਅਸੀਂ ਉਮੀਦ ਕਰਦੇ ਹਾਂ ਕਿ ਉਹ ਸਾਨੂੰ ਸਾਥ ਦੇ ਵੀ ਰਹੀ ਹੈ ਤੇ ਅਗਾਂਹ ਵੀ ਦੇਗੀ ਜੀ। ਧੰਨਵਾਦ ਜੀ, thank you.